ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਲਾਲੀ ਗੋਸਲ। ਸੋ ਅੱਜ ਤੁਹਾਨੂੰ ਇੱਕ ਬਾਈ ਨਾਲ ਆਪਾਂ ਮਿਲਾਉਣ ਲੱਗੇ ਆ। ਕਹਿੰਦੇ ਹੁੰਦੇ ਨੇ ਵੀ ਅ, ਕੰਮ ਕਰਨ ਵਾਲੇ ਬੰਦੇ ਹਨਾ, ਮਿਹਨਤ ਵਾਲੇ ਬੰਦੇ, ਉਹ ਮਿਹਨਤ ਇਸ ਤਰ੍ਹਾਂ ਵੀ ਕਰ ਲੈਂਦੇ ਨੇ, ਕਿਉਂਕਿ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਕਿੰਨਾ ਮਾੜਾ ਸਮਾਂ ਚੱਲ ਰਿਹਾ ਹਨਾ। ਚੱਲ ਰਿਹਾ ਨਾ ਮੁੰਡਿਓ?
ਹਾਂ ਜੀ ਹਾਂ, ਚੱਲ ਰਿਹਾ।
ਚੱਲ ਰਿਹਾ ਨਾ ਅੱਜ ਦਾ ਕਿੰਨਾ ਸਮਾਂ ਮਾੜਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਨੇ ਕੰਮ ਕੋਈ ਕਰਨਾ ਨਹੀਂ, ਲੁੱਟਾਂ ਖੋਹਾਂ ਚੋਰੀਆਂ ਕਰਦੇ ਨੇ, ਦਿਨ ਦਿਹਾੜੇ ਡਾਕੇ ਮਾਰਦੇ ਨੇ, ਘੇਰਦੇ ਨੇ ਹਨਾ, ਘੇਰਦੇ ਆ ਨਾ?
ਹਾਂ ਹਾਂ ਬਾਈ।
ਘੇਰਦੇ ਆ ਕਿ ਨਹੀਂ ਘੇਰਦੇ?
ਹਾਂ ਹਾਂ ਜੀ।
ਤੇ ਜਿਨ੍ਹਾਂ ਨੇ ਕੰਮ ਕਰਨਾ, ਇੱਕ ਹੱਥ ਦੇ ਵਿੱਚ ਬਾਜਾ ਬਾਈ ਦੇ, ਤੇ ਤੁਹਾਨੂੰ ਆਪਾਂ ਬਾਈ ਨਾਲ ਮਿਲਾਉਣੇ ਆ ਤੇ ਤੁਸੀਂ ਦੇਖਿਓ ਫਿਰ ਬਾਈ ਦੇ ਕੰਮ ਨੂੰ ਸਲਾਮ ਆ ਯਾਰ। ਤੇ ਤੁਸੀਂ ਵੀ ਜਰੂਰ ਕਿਰਪਾ ਕਰਨੀ ਆ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹੋਰਾਂ ਨੂੰ ਵੀ ਅਕਲ ਆਵੇ ਹਨਾ। ਤੇ ਬਾਈ ਦਾ ਆਪਾਂ ਤੁਹਾਨੂੰ ਸਹੀ ਐਡਰੈਸ ਵੀ ਦੱਸਾਂਗੇ, ਬਾਈ ਦਾ ਨਾਮ ਵੀ ਦੱਸਾਂਗੇ, ਬਾਈ ਦਾ ਨੰਬਰ ਵੀ ਦੱਸਾਂਗੇ ਜੇ ਕਿਸੇ ਨੇ ਕੰਮ ਕਰਵਾਉਣਾ ਤਾਂ। ਤੇ ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ? ਬਾਈ ਜੀ?
ਵਧੀਆ ਵਧੀਆ।
ਤੇ ਕੀ ਨਾਮ ਬਾਈ ਜੀ ਆਪਣਾ?
ਗੁਰਸੇਵਕ ਸਿੰਘ।
ਗੁਰਸੇਵ ਸਿੰਘ ਜੀ। ਤੇ ਇਹ ਫਿਰ ਬਾਈ ਜੀ ਕਿੰਨੇ ਕੁ ਟਾਈਮ ਤੋਂ ਕਰਦੇ ਹੋ ਤੁਸੀਂ ਕੰਮ ਇਹ?
ਇਹਨੂੰ ਹੋ ਗਏ ਹੋਣਗੇ ਮੈਨੂੰ ਵੀਹ ਬਾਈ ਸਾਲ ਹੋ ਗਏ ਹੋਣੇ ਪੱਕੇ।
ਵੀਹ ਬਾਈ ਸਾਲ, ਓਕੇ ਓਕੇ ਓਕੇ। ਤੇ ਇਹ ਜਿਹੜਾ ਤੁਸੀਂ ਹੁਣ ਟੋਕਰਾ ਸਟਾਰਟ ਕਰੀ ਜਾਂਦੇ ਹੋ, ਆਹ ਥੱਲੇ ਵਾਲੀ ਚੀਜ਼ ਨੂੰ ਕੀ ਕਹਿੰਦੇ ਨੇ ਇਹਨੂੰ?
ਤਲੀ।
ਤਲੀ ਕਹਿੰਦੇ ਆ ਇਹਨੂੰ, ਠੀਕ ਆ। ਇਹ ਟੋਕਰਾ ਫਿਰ ਥ- ਥੱਲਿਓਂ ਤਲੀ ਤੋਂ ਸਟਾਰਟ ਹੁੰਦਾ?
ਹੂੰ।
ਪਹਿਲਾਂ ਆਹ ਥੱਲੇ ਲਾਉਣੀਆਂ ਪੈਂਦੀਆਂ ਇਹਦੀਆਂ, ਉਹ ਜਿਵੇਂ ਆਪਾਂ ਕਹਿ ਦਿੰਦੇ ਆ ਨ- ਕਿੰਨੀਆਂ ਲੱਗਦੀਆਂ?
ਸੋਲਾਂ ਲੱਗ- ਲੱਗਦੀਆਂ ਥੱਲੇ। ਸੋਲਾਂ।
ਸੋਲਾਂ, ਠੀਕ ਹੈ। ਇਹਨੂੰ ਕੱਟਦੇ ਹੋ, ਇਹਨੂੰ ਕੀ ਕਹਿੰਦੇ ਨੇ?
ਇਹ ਦਾ
ਦਾਹ ਕਹਿੰਦੇ ਨੇ ਇਹਨੂੰ। ਇਹ ਬਣਿਆ ਬਣਾਇਆ ਹੁੰਦਾ ਕਿ ਤਿਆਰ ਕਰਵਾਉਣਾ ਪੈਂਦਾ ਇਹ?
ਇਹ ਹਜ਼ਾਰ ਰੁਪਏ ਦਾ ਤਿਆਰ ਹੁੰਦਾ।
ਵਾਹ ਜੀ ਵਾਹ, ਵਾਹ ਜੀ।
ਕਮਾਣੀ ਦਾ ਬਣਦਾ ਹੈ।
ਠੀਕ ਆ। ਤੁਸੀਂ ਫਿਰ ਇੱਕ ਦਿਨ ਵਿੱਚ ਕਿੰਨੇ ਕੁ ਟੋਕਰੇ ਤਿਆਰ ਕਰ ਦਿੰਦੇ ਹੋ?
ਛੇ ਸੱਤ ਬਣ ਜਾਂਦੇ ਆ।
ਛੇ ਸੱਤ ਟੋਕਰੇ ਵਧੀਆ ਬਣਾ ਦਿੰਦੇ ਹੋ।
ਹੂੰ।
ਇਹ ਫਿਰ ਤੂਤ ਤੁਸੀਂ ਕਿੱਥੋਂ ਲੈ ਕੇ ਆਉਣੇ ਹੋ?
ਇਹ ਬਣਵਾਈ ਤੇ ਆ ਜਾਂਦੇ।
ਤੂਤ ਬਣਵਾਈ ਤੇ?
ਹਾਂ।
ਨਹੀਂ, ਅੱਛਾ, ਬਣਵਾਈ ਤੇ, ਠੀਕ ਆ ਠੀਕ ਆ। ਜਿਵੇਂ ਕਿਸੇ ਦੇ ਲੱਗਿਆ ਹੁੰਦਾ, ਅਗਲਾ ਕਹਿੰਦਾ ਵੀ ਸਾਡਾ ਵੱਢ ਕੇ ਲੈ ਜਾਓ, ਵੀ ਬਣਾ ਕੇ ਦੇ ਦਿਓ ਫਿਰ।
ਨਾ ਨਾ, ਆਪ ਹੀ ਵੱਢ ਦਿੰਦੇ ਅਗਲੇ।
ਅੱਛਾ।
ਆਪਾਂ ਤਾਂ ਬਣਵਾਈ ਲੈਣੀ ਇੱਕ ਸੌ ਵੀਹ ਰੁਪਏ।
ਇੱਕ ਟੋਕਰੇ ਦੀ ਬਣਵਾਈ ਇੱਕ ਸੌ ਵੀਹ ਰੁਪਏ, ਹਾਂ, ਛਟੀਆਂ ਅਗਲੇ ਦੀਆਂ।
ਹਾਂ।
ਓਕੇ ਓਕੇ ਓਕੇ। ਤੇ ਜੇ ਊਂ ਤੁਹਾਡੀਆਂ ਛਟੀਆਂ ਤਾਂ ਟੋਕਰਾ ਤੁਹਾਡੇ ਤੋਂ ਲੈਣਾ ਹੋਵੇ ਬਣਿਆ ਬਣਾਇਆ, ਉਹਦੇ ਕੀ ਰੇਟ ਚੱਲਦਾ?
ਉਹ ਢਾਈ ਸੌ ਰੁਪਏ।
ਢਾਈ ਸੌ ਰੁਪਏ। ਢਾਈ ਸੌ ਵੀ ਬਹੁਤ ਥੋੜਾ ਜੇ ਦੇਖਿਆ ਜਾਵੇ ਤੇ, ਕਿਉਂਕਿ ਅੱਜ ਦੇ ਟਾਈਮ 'ਚ ਮਿਹਨਤ ਕਿੰਨੀ ਆ ਹਨਾ, ਤੇ ਵੱਡੀ ਗੱਲ ਆ। ਤੇ ਫਿਰ ਬਾਈ ਜੀ ਕਿੱਥੋਂ ਕਿੱਥੋਂ ਤੱਕ ਜਾਂਦੇ ਹੋ ਤੁਸੀਂ?
ਬਸ ਬੜਾਲੀ, ਗਹਿਰੀ ਕੋਟ ਆ।
ਗਹਿਰੀ ਕੋਰੜਾ, ਯਾਨੀ ਕਿ ਆਪਣਾ ਤੁਹਾਡਾ ਪਿੰਡ ਦੌਲਤਪੁਰਾ ਗੋਸਲ।
ਹਾਂ।
ਠੀਕ ਆ। ਤੇ ਕਹਿਣ ਦਾ ਮਤਲਬ ਵੀ ਤੁਸੀਂ ਨਾਲ ਨਾਲ ਦੇ ਪਿੰਡਾਂ ਦੇ ਵਿੱਚ ਜੇ ਕੋਈ ਪਿਆਰ ਸਤਿਕਾਰ ਦੇ ਨਾਲ ਲੈ ਕੇ ਜਾਂਦਾ, ਉੱਥੇ ਵਗ ਜਾਂਦੇ ਹੋ?
ਹਾਂ ਹਾਂ।
ਠੀਕ ਹੈ।
ਸਾਰੇ ਜਾਣਾ ਨਾ।
ਓਕੇ ਓਕੇ ਓਕੇ। ਤੇ ਫਿਰ ਤੁਸੀਂ ਆਪਦੀ ਇੱਥੇ ਰੇਹੜੀ ਤੇ ਜਾਂਦੇ ਹੋ ਹੈਂ?
ਹਾਂ।
ਤੇ ਜੇ ਕੋਈ ਆ ਕੇ ਤੁਹਾਨੂੰ ਲੈ ਕੇ ਜਾਵੇ ਤੇ ਪਿੰਡ ਹੀ ਛੱਡ ਦੇ, ਫਿਰ ਵੀ ਵਗ ਜਾਂਦੇ ਹੋ?
ਹਾਂ।
ਓਕੇ ਓਕੇ ਓਕੇ। ਤੇ ਕਿਵੇਂ ਲੱਗੀ ਦੋਸਤੋ ਵੀਡੀਓ ਤੁਹਾਨੂੰ? ਆ ਹੁਣ ਤੁਹਾਨੂੰ ਆਪਾਂ ਸਾਰਾ ਟੋਕਰਾ ਬਣਿਆ ਹੋਇਆ ਦਿਖਾਤਾ ਹਨਾ। ਸੋ ਬੇਨਤੀ ਆ ਕਿ ਬਾਈ ਦਾ ਮਾਣ ਸਤਿਕਾਰ ਆਪਾਂ ਜ਼ਰੂਰ ਕਰਨਾਗਾ ਵੀਡੀਓ ਨੂੰ ਸ਼ੇਅਰ ਕਰਕੇ। ਬਾਈ ਜੀ ਤੁਹਾਡਾ ਨੰਬਰ ਕਿੰਨਾ?
ਚੁਰਾਸੀ ਦੋ ਅਠੱਤਰ ਉਨਾਹਠ ਪੰਜ ਸੌ ਅਠਵੰਜਾ।
ਹੂੰ ਉਨਾਹਠ ਪੰਜ ਸੌ ਅਠਵੰਜਾ।
ਹਾਂ।
ਠੀਕ।